ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ। ਝੋਨੇ ਦਾ ਝਾੜ ਸਹੀ ਲੈਣ ਵਾਸਤੇ ਇਸ ਵੀਡੀਓ ਨੂੰ ਜ਼ਰੂਰ ਵੇਖਿਓ। ਕਈ ਵਾਰੀ ਆਪਾਂ ਵੀਡੀਓ ਥੋੜ੍ਹੀ ਜਿਹੀ ਵੇਖ ਕੇ ਕੱਟ ਦਿੰਦੇ ਹਾਂ ਅਤੇ ਫਿਰ ਆਪਾਂ ਨੂੰ ਪੂਰਾ ਪਤਾ ਨਹੀਂ ਲੱਗਦਾ, ਅਤੇ ਇਸ ਕਰਕੇ ਇਸ ਵੀਡੀਓ ਨੂੰ ਅਖੀਰ ਤੱਕ ਵੇਖਿਓ, ਵੀਡੀਓ ਨਾਲ ਬਣੇ ਰਹੋ। ਅਤੇ ਆਪਾਂ ਗੱਲ ਕਰਾਂਗੇ ਐਤਕੀ ਕੁਛ ਨਾ ਗੌਰਮੈਂਟ ਨੇ ਜਿਹੜੀਆਂ ਤਰੀਕਾਂ ਦੇ ਐਲਾਨ ਕੀਤੇ, ਉਹਦੇ ਨਾਲ ਬਈ ਝਾੜ 'ਤੇ ਜ਼ਰੂਰ ਅਸਰ ਪਊਗਾ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਾਈ ਜੀ, ਜਿਵੇਂ ਐਤਕੀ ਗੌਰਮੈਂਟ ਨੇ ਵੀ ਤਿੰਨ ਚਾਰ ਤਰੀਕਾਂ ਦਾ ਐਲਾਨ ਕੀਤਾ, 1 ਜੂਨ ਤੋਂ ਝੋਨੇ ਲੱਗਣੇ ਸ਼ੁਰੂ ਕਰਤੇ, ਯਾਨੀ ਕਿ 1 ਤਰੀਕ ਤੋਂ 8 ਘੰਟੇ ਲਾਈਟ ਦੇਣੀ ਸ਼ੁਰੂ ਕਰ ਦੇਣੀ ਹੈ ਗੌਰਮੈਂਟ ਨੇ। ਅਤੇ 1 ਜੂਨ ਤੋਂ ਹੀ ਜਿਹੜੇ ਇਲਾਕੇ ਦੇ ਵਿੱਚ ਝੋਨੇ ਲੱਗਣੇ ਸ਼ੁਰੂ ਹੋ ਜਾਂਦੇ ਆ, ਕਈ ਕਈ ਜਿਹੜੇ ਹੈਗੇ ਆ ਜ਼ਿਲ੍ਹੇ, ਜਿਵੇਂ ਚਾਰ ਜ਼ੋਨਾਂ 'ਚ ਵੰਡਿਆ, ਜਿਹੜੇ ਜ਼ੋਨ 'ਚ ਉਹ ਜ਼ਿਲ੍ਹੇ ਆਉਂਦੇ ਆ ਜਿਹਦੇ 'ਚ 1 ਜੂਨ ਤੋਂ ਝੋਨੇ ਲੱਗਣੇ ਸ਼ੁਰੂ ਹੋ ਜਾਂਦੇ ਆ। ਅਤੇ ਉਹਦੇ ਵਿੱਚ ਪਤਾ ਕੀ ਹੋਣਾ, ਜਿਹੜਾ ਆਪਾਂ ਤਜਰਬਾ ਵੇਖਿਆ, ਜੇ ਤਾਂ ਆਪਾਂ ਅੱਜ ਤੋਂ 8-10 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਝੋਨੇ 1 ਜੂਨ ਤੋਂ ਵੀ ਲੱਗਣ ਲੱਗ ਪੈਂਦੇ ਸੀਗੇ, ਕਿਉਂਕਿ ਉਦੋਂ 8-10 ਜੂਨ ਨੂੰ ਲਾਈਟ ਆਉਂਦੀ ਸੀ ਅਤੇ ਬਹੁਤ ਕਿਸਾਨ ਭਰਾ ਜਿਹੜੇ 1-2 ਜੂਨ ਤੋਂ ਝੋਨਾ ਲਾਉਣਾ ਸ਼ੁਰੂ ਕਰ ਦਿੰਦੇ ਸੀ ਅਤੇ ਉਦੋਂ ਝੋਨੇ ਦਾ ਝਾੜ ਵੀ ਵਧੀਆ ਹੁੰਦਾ ਸੀਗਾ ਅਤੇ ਕਾਮਯਾਬ ਵੀ ਸੀਗਾ ਲੱਗਿਆ। ਹੁਣ ਪਤਾ ਕੀ ਗੱਲ ਆ, ਹੁਣ ਆਪਾਂ ਨੂੰ ਤੁਸੀਂ ਜਿਹੜੇ ਵੀ ਵੀਡੀਓ ਵੇਖਦੇ ਆ ਕੋਈ ਕਿਸਾਨ ਭਰਾ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸਿਓ ਵੀ ਜਿਨ੍ਹਾਂ ਨੇ ਜ਼ਿਆਦਾ ਅਗੇਤਾ ਝੋਨਾ ਲਾਇਆ ਉਹਨਾਂ ਦਾ ਕਿੰਨਾ ਕੁ ਝਾੜ ਆ, ਵੀ ਉਹਨਾਂ ਦਾ ਕਿੰਨਾ ਕੁ ਝਾੜ ਆਇਆ। ਅਤੇ ਜਿਨ੍ਹਾਂ ਨੇ 20 ਜੂਨ ਦੇ ਆਸੇ ਪਾਸੇ ਜਾਂ 20 ਜੂਨ ਤੋਂ 25 ਜੂਨ ਦੇ ਵਿੱਚ ਵਿੱਚ ਝੋਨਾ ਲਾਇਆ, ਮੋਟਾ ਝੋਨਾ, ਜਿਹੜੇ ਭਲਾ ਤਾਂ ਕੋਈ ਲੰਮੇ ਟਾਈਮ ਵਾਲਾ ਅਤੇ ਭਲਾ ਕੋਈ ਘੱਟ ਟਾਈਮ ਵਾਲੀ ਵਰਾਇਟੀ ਹੈ, ਵੀ ਉਹਨੇ ਝਾੜ ਕਿੰਨਾ ਕੁ ਦਿੱਤਾ। ਇਹ ਦੋ ਚੀਜ਼ਾਂ ਦਾ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਭਰਾ ਵੀ ਵੀਡੀਓ ਵੇਖਣਗੇ। ਜਿਵੇਂ ਹੁਣ 1 ਜੂਨ ਤੋਂ ਹੈਗਾ ਚਾਰ ਜ਼ਿਲ੍ਹਿਆਂ 'ਚ ਵੀ ਝੋਨੇ ਲਾ ਸਕਦੇ ਆ, ਵੀ ਲਾਈਟ ਆਉਣੀ ਸ਼ੁਰੂ ਹੋ ਜਾਊਗੀ 8 ਘੰਟੇ। ਬਾਈ ਜੀ, ਜੇ ਹੁਣ ਆਪਾਂ ਇਸ ਟਾਈਮ 'ਚ 1 ਜੂਨ ਤੋਂ ਆਪਾਂ ਝੋਨੇ ਲਾਉਣ ਲੱਗ ਪਏ ਤਾਂ ਜਦੋਂ ਝੋਨਾ ਨਿਸਰਨ ਦੇ ਟਾਈਮ 'ਤੇ ਆਉਂਦਾ ਨਾ, ਉਦੋਂ ਗਰਮੀ ਬਹੁਤ ਪੈਂਦੀ ਹੈ, ਹੁੰਮਸ ਜਿਹਾ ਹੁੰਦਾ, ਸੇਕ ਵਰਦਾ ਹੁੰਦਾ। ਅਤੇ ਜਦੋਂ ਨਿਸਰਦਾ ਫਿਰ ਉਦੋਂ ਨਾ ਇਹਦੇ ਨਿਸਾਰੇ ਵੇਲੇ ਝਾੜ 'ਤੇ ਜਦੋਂ ਆ ਕੇ ਅਸਰ ਪੈਂਦਾ ਉਹਦਾ, ਜੇ ਨਿਸਾਰੇ 'ਤੇ ਗਰਮੀ ਪਵੇ। ਇਹ ਚੀਜ਼ ਦਾ ਬਾਈ ਜੀ ਜ਼ਰੂਰ ਖਿਆਲ ਰੱਖਿਓ। ਠੀਕ ਹੈ, ਗੌਰਮੈਂਟ ਨੇ 1 ਜੂਨ ਤੋਂ ਕਰਤਾ, ਉਹਨੇ ਚਾਰ ਜ਼ੋਨਾਂ 'ਚ ਵੰਡਤਾ ਅਤੇ ਝਾੜ 'ਤੇ ਜ਼ਰੂਰ ਬਾਈ ਜੀ ਜੇ ਜ਼ਿਆਦਾ ਅਗੇਤਾ ਲਾਵਾਂਗੇ ਤਾਂ ਅਸਰ ਪਊਗਾ। ਜਿਵੇਂ ਹੁਣ ਤੁਸੀਂ ਇੱਦੋਂ ਪਹਿਲਾਂ ਗੌਰਮੈਂਟ ਆਪਾਂ ਨੂੰ 15 ਜੂਨ ਜਾਂ ਇੱਦੋਂ ਬਾਅਦ ਝੋਨਾ ਲਾਉਣ ਨੂੰ ਕਹਿੰਦੀ ਸੀ, ਉਦੋਂ ਆਪਾਂ ਮੰਨ ਲਓ 15 ਜੂਨ ਤੋਂ ਲਾਉਣ ਲੱਗੇ, ਲਾਉਂਦਿਆਂ ਕਰਦਿਆਂ ਨੂੰ 17 ਜੂਨ ਆ ਜਾਂਦੀ ਸੀ। 17 ਤੋਂ ਬਾਅਦ ਅਸਲ ਤਾਂ ਕੰਮ ਚੱਲਦਾ ਸੀ ਅਤੇ 20-25 ਜੂਨ ਤੱਕ ਆਪਣੇ ਝੋਨੇ ਲਾਈ ਜਾਂਦੇ ਸੀ ਅਤੇ ਉਹਨਾਂ ਦੇ ਝਾੜ ਵੀ ਵਧੀਆ ਸੀ, ਪਕਾ ਵੀ ਵਧੀਆ ਸੀ ਅਤੇ ਥੋੜ੍ਹੇ ਜਿਹੇ ਉਹ ਜਦੋਂ ਪਿੱਛੋਂ ਆ ਕੇ ਠੰਡ 'ਚ ਆ ਜਾਂਦੇ ਪੱਕਣ ਵੇਲੇ 'ਤੇ ਜਿਹੜਾ ਪਕਾ ਉਹ ਵਧੀਆ ਬਣ ਜਾਂਦਾ ਸੀ, ਝਾੜ ਵੀ ਚੰਗਾ ਬਣ ਜਾਂਦਾ ਸੀ। ਅਤੇ ਜਿਹੜਾ ਹੈਗਾ 1 ਜੂਨ ਵਾਲਾ ਕੰਮ, 1 ਜੂਨ ਤੋਂ ਜੇ ਆਪਾਂ ਝੋਨੇ ਲਾਉਣ ਲੱਗ ਗਏ ਤਾਂ ਫਿਰ ਉਹ ਨਸਾਰੇ ਵੇਲੇ ਗਰਮੀ 'ਚ ਆਉਣਗੇ ਅਤੇ ਫੋਕ ਜ਼ਿਆਦਾ ਬਣੂਗੀ ਅਤੇ ਝਾੜ ਘੱਟ ਜੂਗਾ। ਇਹ ਜਿਹੜਾ ਹੈਗੇ ਨਾ, ਗਰਮੀ ਝਾੜ 'ਤੇ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ। ਨਸਾਰੇ ਵੇਲੇ ਗਰਮੀ ਪੈ ਜੇ ਤਾਂ ਕਈ ਵਾਰੀ ਆਪਾਂ ਕਾਹਲ ਕਾਹਲ 'ਚ ਐਂ ਹੁੰਦਾ ਵੀ ਹੁਣ ਲਾਈਟ ਵੀ ਆਉਂਦੀ ਆ, ਮੋਟਰਾਂ ਵਿਹਲੀਆਂ ਮਿਲ ਜਾਣਗੀਆਂ ਜਾਂ ਪਾਣੀ ਦੀਆਂ ਵਾਰੀਆਂ ਵੀ ਵਿਹਲੀਆਂ ਮਿਲ ਜਾਣਗੀਆਂ ਅਤੇ ਆਪਾਂ ਨੱਪ ਦਈਏ ਦਾ ਉਹਦਾ ਕਿਹੜਾ ਝੋਨਾ ਲਾ ਦਈਏ ਅਤੇ ਵਿਹਲੇ ਹੋ ਜਾਈਏ ਪਹਿਲਾਂ। ਇਹ ਵਿਹਲਪੁਣਾ ਬਾਈ ਪਿੱਛੋਂ ਆ ਕੇ ਝਾੜ 'ਤੇ ਬਹੁਤ ਅਸਰ ਪਾਊਗਾ ਅਤੇ ਇਹਦਾ ਜ਼ਰੂਰ ਖਿਆਲ ਰੱਖਿਓ ਵੀ ਚਲੋ 1 ਜੂਨ ਤੋਂ ਸ਼ੁਰੂ ਕਰਤਾ, ਮੰਨ ਲਓ ਗੌਰਮੈਂਟ ਨੇ ਕਹਿ ਤਾ ਲਾ ਲਓ, ਜ਼ਰੂਰੀ ਨਹੀਂ ਆਪਾਂ 1 ਜੂਨ ਤੋਂ ਲਾਉਣਾ, ਆਪਾਂ ਲੇਟ ਵੀ ਲਾ ਸਕਦੇ ਹਾਂ ਅਤੇ ਉਹਦੇ ਨਾਲ ਝਾੜ 'ਤੇ ਵੀ ਨਹੀਂ ਅਸਰ ਪੈਂਦਾ। ਅਤੇ ਬਾਕੀ ਲਾਈਟ ਤਾਂ ਆਈ ਜਾਣੀ ਹੈ, ਜਦੋਂ ਚੱਲ ਪਈ ਲਾਈਟ ਨਹੀਂ ਉਹ ਹੁੰਦੀ। 1 ਜੂਨ ਤੋਂ ਜਦੋਂ ਆਉਣ ਲੱਗ ਗਈ 8 ਘੰਟੇ ਅਤੇ ਲਾਈਟ ਤਾਂ ਗੌਰਮੈਂਟ ਨੇ ਦੇਣੀ ਦੇਣੀ ਆ ਅਤੇ ਇਹਦੀ ਨਹੀਂ ਕੋਈ ਗੱਲ ਹੁੰਦੀ। ਥੋੜ੍ਹਾ ਜਿਹਾ ਐਂ ਆ ਵੀ ਲੇਬਰ ਦਾ ਹੋ ਜਾਂਦਾ, ਜੇ ਮੰਨ ਲਓ 1 ਜੂਨ ਤੋਂ ਕੁਛ ਕੁਛ ਏਰੀਏ 'ਚ ਇੱਦੋਂ ਅੱਗੇ ਚਾਰ ਜ਼ੋਨਾਂ 'ਚ ਵੰਡਿਆ ਵੀ ਲੇਬਰ ਦੀ ਘਾਟ ਨਹੀਂ ਪੈਂਦੀ, ਉਹ ਗੱਲ ਜ਼ਰੂਰ ਹੈ। ਪਰ ਐਂ ਆ ਵੀ ਜ਼ਰੂਰੀ ਨਹੀਂ ਹੁੰਦਾ ਸਾਰਾ ਝੋਨਾ ਵੀ ਲੱਗਣਾ ਹੀ ਹੁੰਦਾ। ਬਹੁਤ ਸਾਰੇ ਇਹੋ ਜਿਹੇ ਏਰੀਏ ਵੀ ਹੈਗੇ ਜਿੱਥੇ ਝੋਨੇ ਨੂੰ ਬੀਜਦੇ ਵੀ ਹੈ, ਉੱਥੇ ਲੇਬਰ ਦੀ ਲੋੜ ਨਹੀਂ ਹੁੰਦੀ। ਅਤੇ ਹਾਂ, ਬਿਜਾਈ ਵਾਲਾ ਝੋਨਾ ਆਪਾਂ 1 ਜੂਨ ਤੋਂ ਜਿਵੇਂ ਕਰ ਸਕਦੇ ਹਾਂ, ਜਿਵੇਂ ਆਪਾਂ ਪਨੀਰੀ ਬੀਜਦੇ ਹੁੰਦੇ ਹਾਂ, ਉਹ ਹਿਸਾਬ ਕਿਤਾਬ ਆ ਵੀ ਬਿਜਾਈ ਨੂੰ ਕਾਇਮ ਕੰਮ ਕਰ ਜੂਗੀ 1 ਜੂਨ ਜਿਹੜੀ ਲਾਈਟ ਆਉਣੀ ਆ। ਅਤੇ ਜਿਹੜਾ ਹੈਗਾ ਲਾਉਣ ਵਾਲਾ ਝੋਨਾ, ਜੇ ਆਪਾਂ ਮੰਨ ਕੇ ਚੱਲੀਏ ਵੀ 1 ਜੂਨ ਨੂੰ ਆਪਣੀ ਪਨੀਰੀ ਤਿਆਰ ਹੈ ਅਤੇ ਆਪਾਂ ਦਵਾ ਦਵ ਲਾਉਣਾ ਅਤੇ ਉਹਦਾ ਬਈ ਝਾੜ 'ਤੇ ਜ਼ਰੂਰ ਅਸਰ ਪਊਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਨਸਾਰੇ ਵੇਲੇ ਗਰਮੀ ਹੈ ਜਿਹੜੀ ਉਹ ਝੋਨੇ ਦੇ ਝਾੜ ਨੂੰ ਜ਼ਰੂਰ ਅਸਰ ਪਾਉਂਦੀ ਹੈ ਅਤੇ ਝਾੜ ਘੱਟ ਜਾਂਦਾ। ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।